ਲਓ ਵੀ ਦੋਸਤੋ, ਆਹ ਜਿਹੜੇ ਬੰਦਾ ਕਹਿੰਦਾ ਵੀ ਇਹਦੇ 'ਚ ਆਤਮਾ ਆਉਂਦੀ ਹੈ, ਆਤਮਾ, ਤੇ ਇਹ ਬਾਈ ਪੰਜਾਬ ਦੇ ਹਾਲਾਤ ਨੂੰ ਕਿਵੇਂ ਖਰਾਬ ਕਰ ਰਹੇ ਆ। ਕੀ ਗੱਲ ਹੋ ਗਈ ਬਾਈ?
ਮੇਰੇ 'ਚ ਆਤਮਾ ਆਉਂਦੀ ਆ।
ਦੇਖੋ ਬਾਈ, ਪੰਜਾਬ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਜੀ, ਆ ਤੁਸੀਂ ਦੇਖ ਰਹੇ ਹੋ। ਇਹਦੇ 'ਚ ਇਹ ਬੰਦੇ ਦੀ ਅਸੀਂ ਵੀਡੀਓ ਬਣਾਉਣ ਵਾਸਤੇ ਸਪੈਸ਼ਲ ਪਹੁੰਚੇ ਹੋਏ ਹਾਂ। ਇਹ ਕਹਿੰਦਾ ਵੀ ਮੈਂ ਲੋਕਾਂ ਨੂੰ ਆਉਣ ਵਾਲੇ ਸਮੇਂ ਬਾਰੇ ਦੱਸ ਸਕਦਾ ਹਾਂ। ਹਾਂ, ਕੀ ਤੁਸੀਂ ਦੱਸ ਸਕਦੇ ਲੋਕਾਂ ਨੂੰ? ਕੀ ਤੁਸੀਂ ਕਿਉਂ ਲੋਕਾਂ ਨੂੰ ਅੰਧ ਵਿਸ਼ਵਾਸ ਵਿੱਚ ਪਾਇਆ ਹੋਇਆ ਬਾਈ?
ਨਹੀਂ, ਨਹੀਂ ਬਾਈ।
ਹੈਂ?
ਜਿਹੜਾ ਸੱਚ ਆ, ਉਹ ਸੱਚ ਆ।
ਆਹ ਦੇਖੋ ਬਾਈ।
ਸਾਰਾ ਕੁਝ ਦੱਸ ਸਕਦਾ ਵੀ ਕੱਲ੍ਹ ਕੀ ਹੋਣਾ ਤੇ ਪਰਸੋਂ ਕੀ ਹੋਣਾ।
ਕੱਲ੍ਹ ਕੀ ਹੋਣਾ ਹੈ, ਦੱਸ ਸਕਦੇ ਹੋ? ਹਾਂ। ਅੱਜ ਹੀ ਦੱਸ ਦਿਓ ਕੀ ਹੋਣਾ ਹੈ। ਹਾਂ। ਅੱਜ ਤੁਸੀਂ ਦੱਸੋ ਵੀ ਕੀ ਹੋਣਾ ਹੈ। ਆ 5 ਮਿੰਟਾਂ ਦੇ ਵਿੱਚ ਕੀ ਹੋਣ ਵਾਲਾ, ਦੱਸੋ।
ਅੱਜ
5 ਮਿੰਟਾਂ ਦੇ ਵਿੱਚ ਵਿੱਚ ਕੀ ਹੋਣ ਵਾਲਾ ਹੈ?
ਅੱਜ ਬਹੁਤ ਕੁਛ ਮਾੜਾ ਹੋਣ ਵਾਲਾ।
ਇਹ ਦੱਸੋ ਵੀ ਬਾਬੇ ਨਾਲ ਕੀ ਹੋਣ ਵਾਲਾ ਦਾ, ਬਾਬਾ ਬੈਠਾ ਸਾਹਮਣੇ।
ਇਹ ਬਾਬੇ ਦਾ ਤਾਂ ਹੁਣ ਚੰਗਾ ਟਾਈਮ ਆ ਗਿਆ।
ਟਾਈਮ ਆ ਗਿਆ ਤੇ ਇਹ ਆਹ ਦੱਸੋ ਹੁਣ।
ਤੂੰ ਮੇਰੇ
ਨਹੀਂ, ਨਹੀਂ, ਖੜੋ, ਖੜੋ। ਤੁਹਾਨੂੰ ਕਿਹਾ ਸੀ ਮੈਂ ਬਾਬੇ ਬਾਰੇ ਦੱਸੋ, ਬਾਬੇ ਦੇ ਲਫੇੜੇ ਪੈ ਗਏ ਨਾ? ਤੁਸੀਂ ਦੱਸਿਆ, ਤੁਹਾਨੂੰ ਪਤਾ ਕਿਉਂ ਨਹੀਂ ਸੀ ਵੀ ਬਾਬੇ ਦੇ ਲਫੇੜੇ ਪੈਣਗੇ? ਅੰਧ ਵਿਸ਼ਵਾਸ ਨੂੰ ਤੁਸੀਂ ਫੈਲਾ ਰਹੇ ਹੋ, ਤੁਹਾਡੇ ਤੇ ਪਰਚਾ ਪੈ ਸਕਦਾ, ਮੈਂ ਤੁਹਾਨੂੰ ਦੱਸਾਂ ਤੁਹਾਨੂੰ।
ਤੂੰ ਮੇਰੇ ਹੱਥ ਨਾ ਲਾ, ਤੈਨੂੰ ਵੀ ਤਬਾਹ ਕਰ ਦੂੰ।
ਅੱਛਾ, ਤਬਾਹ ਕਰ ਦੇਂਗੇ। ਆਹ ਦੇਖੋ ਬਾਈ ਜੀ, ਇਹ ਲੋਕ ਲੋਕਾਂ ਨੂੰ ਕਿਵੇਂ ਕਿਵੇਂ ਗਲਤ ਰਾਹਾਂ 'ਚ ਪਾਉਂਦੇ ਆ, ਕਿਵੇਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਤੋਂ ਪੈਸੇ ਲੁੱਟਦੇ ਆ। ਨਹੀਂ, ਹੁਣ ਤੁਸੀਂ ਇਹ ਦੱਸੋ ਵੀ ਲੋਕਾਂ ਦੇ ਫਾਇਦੇ ਕਰਦੇ ਹੋ?
ਬਹੁਤ ਫਾਇਦੇ ਕੀਤੇ ਨੇ।
ਕੀ ਫਾਇਦੇ ਕੀਤੇ, ਕੀ ਫਾਇਦੇ ਕੀਤੇ ਲੋਕਾਂ ਦੇ?
ਉਹ ਬੱਚਿਆਂ ਨੂੰ ਬੱਚਾ ਦਿੱਤਾ।
ਅੱਛਾ, ਬੱਚਾ ਤੁਸੀਂ ਦਿੰਦੇ ਹੋ?
ਹਾਂ, ਬੱਚੇ।
ਅੱਛਾ।
ਜਿਨ੍ਹਾਂ ਦੀਆਂ ਕੁੱਖਾਂ ਹਰੀਆਂ ਨਹੀਂ ਹੁੰਦੀਆਂ ਸੀ, ਹਰੀਆਂ ਕਰੀਆਂ।
ਨਹੀਂ, ਉਹ ਤਾਂ ਫਿਰ ਜਿਹੜੀਆਂ ਕੁੱਖਾਂ ਹਰੀਆਂ ਹੁੰਦੀਆਂ, ਉਹ ਤਾਂ ਸੱਚੇ ਪਾਤਸ਼ਾਹ ਹੈ, ਕਲਗੀਧਰ ਪਾਤਸ਼ਾਹ ਹੈ, ਉਹ ਕਰਦੇ ਕਿਰਪਾ। ਤੁਸੀਂ ਕਿਰਪਾ ਕਰਨ ਵਾਲੇ ਕੌਣ ਹੋ ਬਈ? ਤੁਹਾਨੂੰ ਤਾਂ ਆਪਦੇ ਭਵਿੱਖ ਬਾਰੇ ਨਹੀਂ ਪਤਾ।
ਉਹ ਵੀ ਕਰਦੇ ਆ, ਅਸੀਂ ਵੀ ਕਰਦੇ ਆ।
ਨਹੀਂ, ਤੁਹਾਨੂੰ ਫਿਰ, ਤੁਹਾਨੂੰ ਆਪਦੇ ਭਵਿੱਖ ਬਾਰੇ ਪਤਾ, ਤੁਸੀਂ ਕੀ ਕਰ ਸਕਦੇ ਹੋ?
ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਦੇਖੋ ਜੀ।
ਅਸੀਂ ਲੱਖਾਂ ਲੋਕ ਨੌਕਰੀਆਂ ਤੇ ਲਾਏ ਬੱਚੇ।
ਅੱਛਾ, ਆਪ ਫਿਰ ਆਪ ਕਿਉਂ ਮੰਗਦੇ ਫਿਰਦੇ ਹੋ? ਆਪ ਕਿਉਂ ਪ੍ਰਮੋਸ਼ਨਾਂ ਕਰਾਉਂਦੇ ਹੋ? ਆਪ ਕਿਉਂ ਐਡਾਂ ਲਵਾਉਂਦੇ ਹੋ ਵੀ ਸਾਡੇ ਕੋਲੇ ਆਓ, ਸਾਡੇ ਕੋਲੇ ਜੋਤਿਸ਼ ਵਿੱਦਿਆ ਹੈ, ਸਾਡੇ ਕੋਲੇ ਕਾਲਾ ਇਲਮ ਹੈ, ਅਸੀਂ ਕੀਤਾ ਕਰਾਇਆ ਕਰਦੇ ਹਾਂ, ਅਸੀਂ ਕਿਸੇ ਦੇ ਸੌਕਣ ਸੌਕਣ ਤੋਂ ਸ਼ਿਕਾਰ ਹੈ। ਕਿਉਂ ਐਡਾਂ ਲਾਉਂਦੇ ਹੋ ਬਾਈ?
ਅਸੀਂ ਉਹ ਨਹੀਂ।
ਅੱਛਾ।
ਸਾਡੇ ਤੇ ਤਾਂ ਸ਼ੁਰੂ ਤੋਂ ਬਖਸ਼ਿਸ਼ ਆ, ਬਖਸ਼ਿਸ਼ ਹੋਈ ਹੋਈ।
ਅੱਛਾ, ਕਿਹਦੀ ਬਖਸ਼ਿਸ਼ ਹੋਈ ਹੈ ਤੁਹਾਡੇ ਤੇ?
ਸਾਡੇ ਤੇ ਉਸ ਮਿਹਰ ਹੋਈ ਹੋਈ ਆ।
ਅੱਛਾ।
ਹਾਂ, ਲੋਕ ਤਾਂ ਸਾਡੇ ਕੋਲੇ ਚੱਲ ਕੇ ਆਉਂਦੇ ਨੇ।
ਅਸੀਂ ਤਾਂ ਮੰਨਦੇ ਨਹੀਂ, ਅਸੀਂ ਪੱਤਰਕਾਰ ਤਾਂ ਮੰਨਦੇ ਨਹੀਂ ਤੁਹਾਨੂੰ ਵੀ ਤੁਸੀਂ ਇਹ ਬੰਦੇ ਹੋ।
ਤੁਸੀਂ ਭਾਵੇਂ ਸਾਡੇ ਕੋਲੇ ਨਾ ਆਓ, ਪਰ ਲੋਕਾਂ ਦੀ ਦੇਖੀ ਇਕੱਠਾਂ ਦਾ ਇਕੱਠ ਹੋ ਜਾਂਦੀ ਆ, ਹੁਣ ਦੇਖੀ ਭੀੜ ਹੁੰਦੀ।
ਅੱਛਾ। ਆਹ ਦੇਖੋ ਬਾਈ ਜੀ, ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ। ਇਹ ਜਿਹੜਾ ਸਾਹਮਣੇ ਬੈਠਾ ਹੈ, ਇਹ ਕਹਿੰਦਾ ਮੇਰੇ 'ਚ ਸਾਰਾ ਕੁਝ ਆਉਂਦਾ ਹੈ, ਮੈਂ ਲੋਕਾਂ ਨੂੰ ਆਉਣ ਵਾਲੇ ਸਮੇਂ ਬਾਰੇ, ਕਿਸੇ ਨੂੰ ਲੱਕੀ ਡਰਾ ਬਾਰੇ, ਗਰੀਬ ਨੂੰ ਅਮੀਰ ਬਣਾ ਦੂੰਗਾ, ਜਿਹੜਾ ਅਮੀਰ ਬੰਦਾ ਮੇਰੇ ਨੂੰ ਤੰਗ ਪਰੇਸ਼ਾਨ ਕਰੂ, ਮੇਰਾ ਮਜ਼ਾਕ ਉਡਾਊ, ਉਹਨੂੰ ਮੈਂ ਗਰੀਬ ਬਣਾ ਦੂੰਗਾ। ਇਹ ਸਭ ਕਹਿਣ ਦੀਆਂ ਗੱਲਾਂ ਬਾਈ ਜੀ, ਮੈਂ ਨਹੀਂ ਮੰਨਦਾ ਵੀ ਇਹ ਚੀਜ਼ਾਂ ਸੱਚ ਹੈ।
ਨਹੀਂ, ਕਹਿਣ ਦੀਆਂ ਗੱਲਾਂ ਕੋਈ ਨਹੀਂ।
ਅੱਛਾ।
ਜਿਹੜੇ ਲੱਖਾਂ ਲੋਕ ਸਾਡੇ ਮੇਰੇ ਕੋਲ ਆਉਂਦੇ ਨੇ, ਕੱਲੇ ਕੱਲੇ ਦਾ ਭਲਾ ਹੋਇਆ।
ਅੱਛਾ।
ਹਾਂ।
ਤੁਹਾਡੇ ਮੈਂ ਇਹ ਵੀ ਸੁਣਿਆ ਵੀ ਸੁਣਨ ਦੇ ਵਿੱਚ ਵੀ ਆਇਆ ਸੀ ਤੁਹਾਡਾ ਐਕਸੀਡੈਂਟ ਹੋ ਗਿਆ ਸੀ ਪਿੱਛੇ ਜੇ।
ਇਹਦਾ ਹੁੰਦਾ ਰਹਿੰਦਾ, ਇਹਦਾ ਕਿਸਮਤ ਆ, ਇਹਦਾ ਕਿਸੇ ਨਾਲ ਵੀ ਹੋ ਸਕਦਾ।
ਤੁਹਾਡੀ ਗੱਡੀ ਬਿਲਕੁਲ ਖਰਾਬ ਹੋ ਗਈ, ਖਤਮ ਹੋ ਗਈ ਸੀਗੀ, ਹੋਈ ਹੈ, ਸੱਚ ਹੈ ਇਹ?
ਹਾਂ, ਹੋਈ ਸੀ।
ਤੁਹਾਡੇ ਪਿਓ ਦਾ ਬਹੁਤ ਭੈੜਾ ਐਕਸੀਡੈਂਟ ਹੋਇਆ, ਐਕਸੀਡੈਂਟ 'ਚ ਮਰਿਆ, ਤੁਹਾਡੀ ਮਾਂ ਬਹੁਤ ਬੁਰੀ ਤਰ੍ਹਾਂ ਮੰਜੇ ਤੇ ਪੈ ਕੇ ਮਰੀ ਹੈ।
ਦੇਖ, ਇਹਦਾ ਕਿਸਮਤ ਆ, ਕਿਸੇ ਨਾਲ ਕੁਝ ਵੀ ਹੋ ਸਕਦਾ।
ਤੇ ਫਿਰ ਤੁਸੀਂ ਲੋਕਾਂ ਦੀ ਕਿਸਮਤ ਕਿਵੇਂ ਬਾਈ ਕਰ ਸਕਦੇ ਹੋ ਲੋਕਾਂ ਨੂੰ?
ਉਹ ਕਹਿੰਦੇ ਨਹੀਂ ਹੁੰਦੇ ਕੋਈ ਵੀ, ਜਿਵੇਂ ਹੁਣ ਮਿਸਤਰੀ ਤੇਰਾ ਆਪਦਾ ਘਰ ਆਪ ਨਹੀਂ ਬਣਾ ਸਕਦਾ, ਉਹੀ ਕੰਮ ਸਾਡਾ ਵੀ, ਅਸੀਂ ਆਪਦਾ ਭਲਾ ਨਹੀਂ ਕਰ ਸਕਦੇ, ਅਸੀਂ ਲੋਕਾਂ ਦਾ ਭਲਾ ਕਰਦੇ ਆ।
ਅੱਛਾ, ਕੀ ਭਲੇ ਵਾਲੀ ਗੱਲ ਹੈ ਯਾਰ?
ਹਾਂ।
ਲੋਕਾਂ ਤੋਂ ਤੁਸੀਂ ਕਿੰਨੇ ਕਿੰਨੇ ਪੈਸੇ ਲੈ ਜਾਂਦੇ ਹੋ? ਕਿੰਨੇ ਪੈਸੇ 'ਚ ਭਲਾ ਕਰਦੇ ਹੋ ਕਿ ਫ੍ਰੀ ਕਰਦੇ ਹੋ?
ਅਸੀਂ ਲੋਕਾਂ ਤੋਂ 50-50 ਹਜ਼ਾਰ ਲੈਂਦੇ ਆ।
ਤੇ 50-50 ਹਜ਼ਾਰ ਰੁਪਇਆ ਤੁਹਾਨੂੰ ਜਿਹੜਾ ਪਾਗਲ ਬੰਦਾ ਉਹ ਦਿੰਦਾ ਹੈ, ਤੇ ਪਾਗਲ ਹੀ ਹੈ ਯਾਰ ਉਹ।
ਅਸੀਂ ਉਹਨਾਂ ਦਾ ਜੇ ਭਲਾ ਕਰਦੇ ਆ, ਲੋਕ ਤਾਂ ਪੈਸਾ ਲਾਉਂਦੇ ਨੇ ਸਾਡੇ ਤੇ।
ਉਹ ਬਾਈ, ਤੁਸੀਂ ਬੇਵਕੂਫ ਨਾ ਬਣਾਓ ਲੋਕਾਂ ਨੂੰ, ਠੀਕ ਹੈ? ਇਹ ਜਿਹੜੀਆਂ ਅੰਧ ਵਿਸ਼ਵਾਸ ਦੇ ਵਿੱਚ ਲੋਕ, ਅਨਪੜ੍ਹ ਲੋਕ ਵੜੇ ਹੋਏ ਹੈ, ਉਹ ਤੁਹਾਨੂੰ ਪੈਸੇ ਵੀ ਦੇ ਰਹੇ ਹੈ। ਲੋਕ ਆਪਣੀਆਂ ਮੱਝਾਂ ਵੇਚ ਕੇ, ਝੋਟੀਆਂ ਦੇ ਵੇਚ ਕੇ, ਗਰੀਬ ਬੱਕਰੀਆਂ ਵੇਚ ਕੇ, ਘਰ ਵੇਚ ਕੇ ਤੁਹਾਨੂੰ ਪੈਸੇ ਲਾ ਰਹੇ ਹੈ। ਤੁਹਾਨੂੰ ਖਾਣ ਸੁਰ ਵਧੀਆ ਵਧੀਆ ਖਾਣ ਬਣਿਆ ਹੋਇਆ, ਠੀਕ ਹੈ? ਤੇ ਜੇ ਤੁਹਾਨੂੰ ਇੰਨੀ ਸ਼ਕਤੀ ਹੈ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਮੇਰੀ ਜੇਬ ਦੇ ਵਿੱਚ ਪੈਸੇ ਕਿੰਨੇ ਆ, ਮੈਂ ਤੁਹਾਨੂੰ ਮੰਨ ਜੂੰਗਾ। ਵੀ ਦੱਸੋ ਮੇਰੀ ਜੇਬ 'ਚ ਕਿੰਨੇ ਪੈਸੇ ਹੈ, ਮੇਰੇ ਗੂਗਲ ਪੇ 'ਚ ਕਿੰਨੇ ਪੈਸੇ ਹੈ?
ਇਹ ਲੈ ਮੇਰੇ ਗੱਲ ਆ ਨਾ, ਤੇ ਕੁਛ ਵੀ ਆ, ਤੇਰੇ ਜੇਬ 'ਚ ਪੈਸੇ ਹੈਗੇ ਨੇ, ਨਾਲੇ ਤੇਰੇ ਗੂਗਲ ਪੇ 'ਚ ਵੀ ਆ।
ਅੰਦਾਜ਼ਾ ਜਿਹਾ ਮੇਰੀ ਜੇਬ 'ਚ ਕਿੰਨੇ ਪੈਸੇ ਹੈ, ਅੰਦਾਜ਼ਾ ਜਿਹਾ ਕਿੰਨੇ ਹੋਣਗੇ?
ਤੇਰੀ ਜੇਬ 'ਚ 50,000 ਆ।
50,000 ਰੁਪਈਆ, ਪੱਕੀ ਗੱਲ ਹੈ?
ਹਾਂ।
ਲਓ ਜੀ, ਬਾਬਾ ਜੀ ਦੀ ਗੱਲ ਹੋ ਗਈ ਸੱਚੀ ਬਾਈ।
ਹਾਂ।
ਮੈਂ ਤਾਂ ਬਾਬਾ ਜੀ ਨੂੰ ਅੱਜ ਤੋਂ ਬਾਅਦ ਮੰਨਿਆ ਕਰੂੰਗਾ। ਸੱਤ ਵਚਨ ਬਾਬਾ ਜੀ, ਧੰਨਵਾਦ ਤੁਹਾਡਾ ਜੀ। ਤੁਸੀਂ ਮੈਨੂੰ
ਇਹ 50,000 ਤੂੰ ਬੈਂਕ 'ਚੋਂ ਕਢਾ ਕੇ ਲਿਆਇਆ।
ਪੰਜਾਹ ਮੇਰੀ ਬੈਂਕ ਦੇ ਵਿੱਚ ਕੀ, ਮੇਰੇ ਸਾਡੇ ਪੂਰੇ ਪਰਿਵਾਰ ਕੋਲੇ 50,000 ਰਹਿਣੀ। ਲਓ ਜੀ, ਇਹ ਕਹਿੰਦਾ ਮੈਂ ਤੇਰੀ ਜੇਬ 'ਚ ਦੱਸ ਦੂੰਗਾ ਵੀ 50,000 ਕਿੰਨੇ ਪੈਸੇ ਹੈ। ਮੇਰੀ ਜੇਬ ਦੇ ਵਿੱਚ ਸਾਰੇ 10 ਰੁਪਏ ਇੱਕ, 20 ਰੁਪਏ ਇੱਕ ਤੇ 7 ਰੁਪਏ ਇੱਕ ਹੈ ਜੀ। ਹੈਂ, ਇੰਨੇ ਕੁ ਮੇਰੀ ਜੇਬ ਦੇ ਵਿੱਚ ਪੈਸੇ, ਤੇ ਇਹ ਬੰਦੇ ਐਵੇਂ ਬੁੱਧੂ ਬਣਾਈ ਜਾਂਦੇ ਲੋਕਾਂ ਨੂੰ, ਚਾਰੀ ਜਾਂਦੇ ਆ, ਠੀਕ ਹੈ? ਆਹ ਰੱਖ ਕੇ ਵੱਡੇ ਵੱਡੇ ਵਾਲ।
ਗੱਲ ਸੁਣ ਲਾ ਤੂੰ ਮੇਰੀ।
ਇੱਕ ਮਿੰਟ ਬਾਬਾ, ਇੱਕ ਮਿੰਟ ਖੜ੍ਹ ਜਾ, ਅਸੀਂ ਤੇਰੀਆਂ ਸੁਣੀ ਜਾਂਦੇ ਆ। ਲਾ ਕੇ ਜੀ ਲੀਟਰ 2 ਲੀਟਰ ਸਰੋਂ ਦੇ ਵਾਲਾਂ ਨੂੰ ਤੇਲ ਵੱਡੇ ਵੱਡੇ ਕਰਕੇ ਲੋਕਾਂ ਨੂੰ ਕਿਵੇਂ ਲੁੱਟੀ ਜਾਂਦੇ ਆ। ਪਖੰਡ ਹੈ ਇਹਨਾਂ ਕੋਲੇ, ਠੀਕ ਹੈ? ਇਹ ਪਖੰਡਾਂ ਤੋਂ ਬਚਣਾ ਆਪਾਂ, ਠੀਕ ਹੈ? ਬਾਬਾ, ਦੋ ਗੱਲਾਂ ਪੁੱਛੀਆਂ, ਦੋਨੇ ਗੱਲਾਂ ਤੂੰ ਗਲਤ ਦੱਸਤੀਆਂ। ਇੱਕ ਤਾਂ ਗੱਲ ਹੋਰ ਦੱਸ ਦੇ, ਤੂੰ ਮੰਨੇਗਾ?
ਇਹ ਜਿਹੜੀ ਤੇਰੇ 'ਚ ਚੀਜ਼ ਆਉਂਦੀ ਹੈ, ਕੌਣ ਹੈ ਇਹ? ਕਿਹੜੀ ਚੀਜ਼ ਹੈ ਜਿਹੜੀ ਤੈਨੂੰ ਦੱਸਦੀ ਹੈ?
ਜਿਹੜੀ ਚੀਜ਼ ਸਾਡੇ 'ਚ ਖੇਡਦੀ ਆ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਚੱਲ।
ਇਹ ਭਲਾ ਕਰਨ ਲਈ ਆਈ ਆ ਲੋਕਾਂ ਦਾ।
ਤੂੰ 50,000 ਰੁਪਏ ਲੈਣਾ ਹੈ। ਮੈਂ ਤੈਨੂੰ 50,000 ਦਾ 5 ਲੱਖ ਦੇਊਂਗਾ।
ਹਾਂ।
ਇੱਕ ਗੱਲ ਦਾ ਜਵਾਬ ਦੇ ਦੀਂ ਮੇਰੀ ਦਾ।
ਹਾਂ।
ਦੇਂਗਾ?
ਹਾਂ।
ਪੱਕੀ ਗੱਲ ਹੈ?
ਹਾਂ।
ਮੈਂ ਤੇਰੇ ਪੈਰ ਧੋ ਧੋ ਪਿਆਊਂਗਾ। ਮੈਂ ਤੈਨੂੰ 50,000 ਦਾ 5 ਲੱਖ ਦੇਊਂਗਾ। ਮੈਂ ਤੇਰੀ ਸਾਰੀ ਜ਼ਿੰਦਗੀ ਸੇਵਾ ਕਰੂੰਗਾ। ਸਾਰੀ ਜ਼ਿੰਦਗੀ ਮੈਂ ਤੇਰੇ ਪੈਰ ਧੋਊਂ। ਸਾਰੀ ਜ਼ਿੰਦਗੀ ਮੈਂ ਤੇਰਾ ਨੌਕਰ ਬਣ ਕੇ ਰਹੂੰਗਾ।
ਹਾਂ।
ਤੇਰੀਆਂ ਮੈਂ ਜੁੱਤੀਆਂ ਲੁਕੋਈਆਂ, ਤੇਰੇ ਚੱਪਲਾਂ ਲੁਕੋਈਆਂ, ਦੱਸ ਕਿੱਥੇ ਹੈ? ਮੰਨ ਜੂ।
ਸਾਡਾ ਕੰਮ ਇਹ ਨਹੀਂ ਵੀ ਅਸੀਂ ਤੇਰੀਆਂ ਚੱਪਲਾਂ ਤੇ ਨਿਗਾਹ ਮਾਰੀਏ।
ਤੇਰੀਆਂ ਚੱਪਲਾਂ ਲੁਕੋਈਆਂ, ਤੂੰ ਦੱਸ ਚੱਪਲਾਂ ਤੇਰੀਆਂ ਲੁਕੋਈਆਂ ਕਿੱਥੇ ਹੈ?
ਸਾਡਾ ਕੰਮ ਇਹ ਨਹੀਂ ਕਿ ਅਸੀਂ ਚੱਪਲਾਂ ਦੀ ਨਿਗਾਹ ਮਾਰੀ ਚੱਲੀਏ। ਸਾਡਾ ਕੰਮ ਤਾਂ ਸਿਰਫ ਲੋਕਾਂ ਦੇ ਭਲੇ ਕਰਨਾ।
ਅੱਛਾ, ਲੋਕਾਂ ਦੇ ਭਲੇ ਕਰਦਾ ਤੂੰ। ਬਹੁਤ ਵਧੀਆ ਗੱਲ ਹੈ, ਲੋਕਾਂ ਦੇ ਭਲੇ ਕਰਦਾ ਹੈ। ਠੀਕ ਹੈ, ਤੇ ਮੈਨੂੰ ਇਹ ਦੱਸ, ਲੋਕਾਂ ਦੇ ਭਲੇ ਕੀ ਕੀ ਕਰਦੇ ਆ? ਜੇ ਕਿਸੇ ਨੂੰ ਕੋਈ ਬਿਮਾਰੀ ਠਮਾਰੀ ਹੈ, ਠੀਕ ਕਰ ਦਿੰਦੇ ਹੋ?
ਹਾਂ।
ਪੱਕੀ ਗੱਲ ਹੈ?
ਹਾਂ।
ਗਰੰਟੀ ਹੈ?
ਹਾਂ।
ਲਿਖ ਕੇ ਦਿੰਦੇ ਹੋ?
ਹਾਂ, ਲਿਖ ਕੇ ਦਿੰਦੇ ਆ।
ਠੀਕ ਹੈ।
ਸਟਾਂਪ ਤੇ ਲਿਖ ਕੇ ਦਵਾਂਗੇ, ਜੇ ਨਾ ਭਲਾ ਹੋਇਆ।
ਮੇਰੇ ਗੋਡੇ ਦੁਖਦੇ, ਮੇਰੇ ਗੋਡੇ ਨਹੀਂ ਠੀਕ ਹੋ ਰਹੇ, 6 ਮਹੀਨੇ ਹੋ ਗਏ। ਦੱਸੋ, ਕਰੋ ਠੀਕ। ਮੈਂ ਤੁਹਾਨੂੰ 50,000 ਦਾ ਲੱਖ ਰੁਪਏ ਦੇ ਕੇ ਜਾਊਂਗਾ ਇਸ ਟਾਈਮ।
ਦੇਖ, ਗੱਲ ਸੁਣ ਲਾ ਬੱਚਾ, ਕਿਉਂਕਿ ਤੇਰਾ ਸਾਡੇ ਤੇ ਯਕੀਨ ਨਹੀਂ ਹੈਗਾ, ਤੇਰਾ ਸਾਡੇ ਤੋਂ ਕੋਈ ਭਲਾ ਨਹੀਂ ਹੋ ਸਕਦਾ।
ਅੱਛਾ।
ਹਾਂ।
ਇਹ ਬਾਈ ਜੀ, ਜਿਹੜੇ ਪੰਜਾਬ ਦੇ ਹਾਲਾਤ ਹੋ ਗਏ, ਅੰਧ ਵਿਸ਼ਵਾਸ ਹੋ ਗਏ, ਇਹਨਾਂ ਤੋਂ ਬਚੋ। ਇਹ ਦੇਖੇ ਜਿਹੜੇ ਬੈਠੇ ਆ, ਡੇਰੇ ਲਾ ਕੇ ਬੈਠੇ ਆ, ਇਹਨਾਂ ਕੋਲੇ ਡੱਕਾ ਨਹੀਂ, ਕੱਖ ਨਹੀਂ, ਠੀਕ ਹੈ। ਇਹ ਬੁਲਾ ਕੇ ਆਪਣੀਆਂ ਧੀਆਂ ਭੈਣਾਂ ਨੂੰ, ਉਹਨਾਂ ਦੀਆਂ ਇੱਜ਼ਤਾਂ ਲੁੱਟਦੇ ਆ, ਉਹਨਾਂ ਨਾਲ ਗਲਤ ਕੰਮ ਕਰਦੇ ਆ। ਸੋ ਇਹ ਬੰਦਾ ਜਿਹੜਾ ਕਹਿੰਦਾ ਵੀ ਮੇਰੇ 'ਚ ਬਾਬੇ ਦੀ ਪੌਣ ਆਉਂਦੀ ਹੈ, ਮੈਂ ਲੋਕਾਂ ਦਾ ਫਾਇਦਾ ਭਲਾ ਕਰਦਾ। ਇਹ ਬੰਦਾ ਤੋਂ ਤਿੰਨ ਸਵਾਲ ਪੁੱਛੇ ਸੀ ਮੈਂ ਵੀ ਮੇਰੀ ਜੇਬ 'ਚ ਪੈਸੇ ਕਿੰਨੇ ਆ, ਉਹ ਨਹੀਂ ਦੱਸ ਸਕਿਆ। ਮੈਂ ਇਹਦੀਆਂ ਚੱਪਲਾਂ ਲੁਕੋਈਆਂ ਸੀ, ਉਹ ਨਹੀਂ ਦੱਸ ਸਕਿਆ।
ਮੈਂ ਤੈਨੂੰ ਪਹਿਲਾਂ ਕਿਹਾ ਕਿ ਬੱਚਾ ਤੂੰ ਮੇਰੇ ਤੋਂ ਜੋ ਪੁੱਛ ਰਿਹਾ, ਕਿਉਂਕਿ ਤੇਰਾ ਮੇਰੇ ਤੇ ਵਿਸ਼ਵਾਸ ਨਹੀਂ, ਤੇਰਾ ਕੋਈ ਮੇਰੇ ਤੋਂ ਭਲਾ ਨਹੀਂ ਹੋ ਸਕਦਾ।
ਬਾਈ ਜੀ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਜਿਹੜੇ ਅੰਧ ਵਿਸ਼ਵਾਸ ਲੋਕ ਇਹਨਾਂ ਬਾਬਿਆਂ ਤੇ ਆਪਦਾ ਉਹ ਕਰਦੇ ਆ, ਵਿਸ਼ਵਾਸ ਕਰਦੇ ਆ, ਇਹਨਾਂ ਨੂੰ ਮੰਨਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਮਗਰ ਨਾ ਲੱਗੋ, ਠੀਕ ਹੈ। ਇਹ ਤਾਂ ਲੋਕਾਂ ਨੂੰ ਆਪਦੀਆਂ ਗੱਲਾਂ 'ਚ ਲਿਆ ਕੇ, ਆਪਦੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਫਸਾਉਂਦੇ ਆ ਤੇ ਬੁਰੀ ਤਰ੍ਹਾਂ ਉਹਨਾਂ ਤੋਂ ਪੈਸਾ ਲੁੱਟਦੇ ਆ। ਸੋ ਇਹਨਾਂ ਦਾ ਜਿਹੜਾ ਕਾਲਾ ਚਿਹਰਾ ਸੀਗਾ, ਇਹਨਾਂ ਦੇ ਚਿਹਰੇ ਤੇ ਆਪਣਾ ਕੱਪੜੇ ਵਿੱਚ ਚਿਹਰਾ ਸੀਗਾ ਕਿ ਨਕਾਬ ਸੀ ਚਿਹਰੇ ਤੇ ਚੜ੍ਹਿਆ ਹੋਇਆ, ਉਹ ਲੋਕਾਂ ਸਾਹਮਣੇ ਲਿਆਉਣਾ ਸੀ, ਉਹ ਲਿਆਂਦਾ ਸੀ।
ਤੇਰੇ ਕਹਿਣ ਨਾਲ ਮੇਰਾ ਕੁਛ ਨਹੀਂ ਹੋ ਸਕਦਾ।
ਇਹ ਬਾਈ ਇੱਕ ਬੋਲ, ਇੱਕ ਮਿੰਟ ਚੁੱਪ ਕਰ ਜਾ। ਓ ਯਾਰ, ਲੋੜ ਹੀ ਨਹੀਂ ਸਾਨੂੰ ਤੇਰੀ। ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਜਿਹੜੇ ਲੋਕ ਇਹਨਾਂ ਦੇ ਮਗਰ ਲੱਗਦੇ ਆ ਸਿਆਣਿਆਂ ਸੱਪਿਆਂ ਦੇ, ਡੱਕਾ ਨਹੀਂ, ਇਹ ਕਿਸੇ ਦਾ ਫਾਇਦਾ ਤਾਂ ਕੀ ਕਰਨਗੇ, ਇਹ ਇੰਨੇ ਇੰਨੇ ਵਾਲੇ ਆ, ਤਾਂ ਇਹ ਇਹਨਾਂ ਨੂੰ ਖਬਰਾਂ ਕਿਉਂ ਲਵਾਉਂਦੇ ਆ? ਤੁਸੀਂ ਖਬਰਾਂ ਕਿਉਂ ਲਵਾਉਂਦੇ ਹੋ ਵੀ ਸਾਡੇ ਕੋਲੇ ਆਓ, ਅਸੀਂ ਸਾਡੇ ਤੇ ਐਂ ਕਰ ਦਾਂਗੇ, ਬੱਚਾ ਆਊ ਸਾਡੇ ਕੋਲੋਂ, ਘਰ ਦਾ ਉਹ ਕਰਾਓ ਪਾਓ? ਜੇ ਤੁਹਾਡੇ 'ਚ ਇੰਨੀ ਸ਼ਕਤੀ ਹੈ, ਫਿਰ ਤੁਸੀਂ ਖਬਰਾਂ ਕਿਉਂ ਲਵਾਉਂਦੇ ਹੋ? ਖਬਰਾਂ ਲਾਉਣ ਦੀ ਲੋੜ ਹੀ ਨਹੀਂ।
ਗੱਲ ਸੁਣ ਲਾ ਬੱਚਾ, ਅਸੀਂ ਜੋ ਵੀ ਕੰਮ ਕਰੀਏ ਸਾਡੀ ਮਰਜ਼ੀ, ਤੈਨੂੰ ਕੀ ਚੱਕਰ ਹੈ ਇਹ ਚੀਜ਼ਾਂ ਦਾ?
ਅਸੀਂ ਤੁਹਾਡਾ ਵਿਰੋਧ ਕਰਾਂਗੇ, ਅਸੀਂ ਤੁਹਾਡਾ ਵਿਰੋਧ ਕਰਾਂਗੇ ਤੁਹਾਨੂੰ ਪੰਜਾਬ ਦੇ ਵਿੱਚੋਂ ਪੂਰੀ।
ਬੱਚਾ, ਤੂੰ ਸਾਡੇ ਨਾਲ ਪੰਗਾ ਨਾ ਲੈ।
ਤੂੰ ਯਾਰ ਪੰਗਾ ਕੀ ਕਰ ਦੇਗਾ?
ਕਿਤੇ ਨਾ ਤੈਨੂੰ ਅਸੀਂ ਉਰੇ ਤਬਾਹ ਕਰ ਦਈਏ।
ਤੂੰ ਕੀ ਕਰ ਦੇਗਾ?
ਅਸੀਂ ਤਬਾਹ ਕਰ ਦਾਂਗੇ।
ਤੂੰ ਤਬਾਹ ਕਰ ਦੀਂ?
ਹਾਂ।
ਤੂੰ ਤਬਾਹ ਕਰ ਦੀਂ। ਆਹ ਬੰਦਾ ਬਾਈ ਕਹਿੰਦਾ ਮੈਂ ਤੁਹਾਨੂੰ ਤਬਾਹ ਕਰ ਦੂੰਗਾ। ਇਹ ਤਬਾਹ ਕਰਨ ਦੇ ਦਬਕੇ ਦੇ ਰਿਹਾ। ਇਹ ਦਬਕੇ ਬਾਈ ਕਿਸੇ ਨੂੰ ਹੋਰ ਦੇਈਂ। ਅਸੀਂ ਨਾ ਤਾਂ ਤੁਹਾਡੇ ਸਿਆਣੇ ਸੱਪਿਆਂ ਤੋਂ, ਕਮਲਿਆਂ ਤੋਂ ਡਰਨ ਵਾਲੇ ਬੰਦੇ ਆ। ਤੁਸੀਂ ਸਾਨੂੰ ਡੱਕਾ ਨਹੀਂ ਕਰ ਸਕਦੇ। ਤੁਹਾਡੇ ਵਰਗੇ ਬੰਦੇ ਪਤਾ ਨਹੀਂ ਕਿੰਨੇ ਕੁ ਦੇਖੇ ਅਸੀਂ, ਠੀਕ ਹੈ ਬਾਈ। ਪੰਜਾਬ ਦੇ ਜਿੰਨੇ ਵੀ ਵੀਰ ਆ, ਉਹਨਾਂ ਨੂੰ ਵੀਡੀਓ ਨੂੰ ਬੇਨਤੀ ਹੈ, ਵੱਧ ਤੋਂ ਵੱਧ ਚੱਕ ਦੋ ਫੱਟੇ ਤੇ ਇਹਨਾਂ ਗੰਦਾਂ ਨੂੰ ਪੰਜਾਬ ਚੋਂ ਕੱਢਣਾ। ਇਹਨਾਂ ਬੰਦਿਆਂ ਨੇ ਬਾਈ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਹੈ। ਦਾੜ੍ਹੀਆਂ ਰੱਖ ਕੇ, ਕੰਨਾਂ 'ਚ ਮੁੰਦਰਾਂ ਪਾ ਕੇ, ਗਲਾਂ 'ਚ ਮਾਲਾ ਪਾ ਕੇ, ਵੱਡੇ ਵੱਡੇ ਬਾਲ ਰੱਖ ਕੇ, ਨੀਲੇ ਪੀਲੇ ਰੰਗ ਦੇ ਕੜੇ ਪਾ ਕੇ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਦੇ ਆ, ਠੀਕ ਹੈ। ਇਹ ਜਿਹੜਾ ਅਸੀਂ ਸੱਚ ਦਿਖਾਇਆ ਹੈ, ਇਹ ਬੰਦੇ ਕੋਲੋਂ ਅਸੀਂ ਚਾਰ ਪੰਜ ਸਵਾਲ ਪੁੱਛੇ ਸੀ, ਇਹ ਡੱਕਾ ਨਹੀਂ ਦੱਸ ਸਕਿਆ, ਠੀਕ ਹੈ। ਰੌਲਾ ਪਾ ਛੱਡਦਾ ਹੈ, ਸਿਰ ਹਿਲਾ ਛੱਡਦਾ ਹੈ। ਤੇ ਆਹ ਦੇਖੋ, ਹੁਣ ਵੀ ਤੁਸੀਂ ਦੇਖੋ ਕਿਵੇਂ ਸਿਰ ਹਿਲਾ ਰਿਹਾ ਜੀ, ਠੀਕ ਹੈ। ਮੈਨੂੰ ਲੱਗਦਾ ਇਹ 'ਚ ਪੌਣ ਪੂਣ ਆਈ। ਆਹ ਦੇਖੋ ਜੀ, ਇਹ ਕਹਿੰਦਾ ਮੇਰੇ 'ਚ ਪੌਣ ਆਉਂਦੀ ਹੈ, ਮੈਨੂੰ ਤਾਂ ਲੱਗਦਾ ਨਹੀਂ ਇਹ 'ਚ ਪੌਣ।
ਜੇ ਤੈਨੂੰ ਮੇਰੇ ਤੇ ਯਕੀਨ ਨਹੀਂ, ਤੈਨੂੰ ਕਿਵੇਂ ਪਤਾ ਕਿ ਸਾਡੇ 'ਚ ਪੌਣ ਆਉਂਦੀ ਹੈ?
ਉਹ ਬਾਈ ਦੇਖੋ, ਤੁਸੀਂ ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ, ਝੂਠ ਨਾ ਬੋਲੋ, ਠੀਕ ਹੈ ਨਾ? ਆਹ ਦੇਖੋ ਬਾਈ, ਸ਼ਰੇਆਮ ਇਹ ਬੰਦਾ, ਆਹ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਤੇ ਇਹ ਬੰਦਾ ਬਾਈ ਜਾਣਬੁੱਝ ਕੇ ਇਹ ਬਾਲ ਰੱਖ ਕੇ ਨੇ ਪਹਿਰਾਵਾ ਕੀਤਾ ਹੈ।
ਜਿਹੜਾ ਸੱਚ ਆ, ਉਹ ਸੱਚ ਆ।
ਆਹ ਦੇਖੋ ਬਾਈ।
ਸਾਰਾ ਕੁਝ ਦੱਸ ਸਕਦਾ ਵੀ ਕੱਲ੍ਹ ਕੀ ਹੋਣਾ ਤੇ ਪਰਸੋਂ ਕੀ ਹੋਣਾ।
ਕੱਲ੍ਹ ਕੀ ਹੋਣਾ ਹੈ, ਦੱਸ ਸਕਦੇ ਹੋ?
ਹਾਂ।
ਅੱਜ ਹੀ ਦੱਸ ਦਿਓ ਕੀ ਹੋਣਾ ਹੈ।
ਹਾਂ।
ਅੱਜ ਤੁਸੀਂ ਦੱਸੋ ਵੀ ਕੀ ਹੋਣਾ ਹੈ। ਆਹ 5 ਮਿੰਟਾਂ ਦੇ ਵਿੱਚ ਕੀ ਹੋਣ ਵਾਲਾ ਦੱਸੋ।
ਅੱਜ
5 ਮਿੰਟਾਂ ਦੇ ਵਿੱਚ ਵਿੱਚ ਕੀ ਹੋਣ ਵਾਲਾ ਹੈ?
ਅੱਜ ਬਹੁਤ ਕੁਝ ਮਾੜਾ ਹੋਣ ਵਾਲਾ।
ਇਹ ਦੱਸੋ ਵੀ ਬਾਬੇ ਨਾਲ ਕੀ ਹੋਣ ਵਾਲਾ, ਬਾਬਾ ਬੈਠਾ ਸਾਹਮਣੇ।
ਇਹ ਬਾਬੇ ਦਾ ਤਾਂ ਹੁਣ ਚੰਗਾ ਟਾਈਮ ਆ ਗਿਆ।
ਟਾਈਮ ਆ ਗਿਆ ਤੇ ਇਹ ਆਹ ਦੱਸੋ ਹੁਣ।
ਤੂੰ ਮੇਰੇ
ਨਹੀਂ, ਨਹੀਂ, ਖੜ੍ਹ, ਖੜ੍ਹ, ਤੁਹਾਨੂੰ ਕਿਹਾ ਸੀ ਮੈਂ ਬਾਬੇ ਬਾਰੇ ਦੱਸੋ, ਬਾਬੇ ਦੇ ਲਫੇੜੇ ਪੈ ਗਏ ਨਾ? ਤੁਸੀਂ ਦੱਸਿਆ, ਤੁਹਾਨੂੰ ਦੱਸਿਆ, ਤੁਹਾਨੂੰ ਪਤਾ ਕਿਉਂ ਨਹੀਂ ਸੀ ਵੀ ਬਾਬੇ ਦੇ ਲਫੇੜੇ ਪੈਣਗੇ? ਅੰਧ ਵਿਸ਼ਵਾਸ ਨੂੰ ਤੁਸੀਂ ਫੈਲਾ ਰਹੇ ਹੋ, ਤੁਹਾਡੇ ਤੇ ਪਰਚਾ ਪੈ ਸਕਦਾ, ਮੈਂ ਤੁਹਾਨੂੰ ਦੱਸਾਂ ਤੁਹਾਨੂੰ।
ਤੂੰ ਮੇਰੇ ਹੱਥ ਨਾ ਲਾ, ਤੈਨੂੰ ਵੀ ਤਬਾਹ ਕਰ ਦੂੰ।
ਅੱਛਾ, ਤਬਾਹ ਕਰ ਦੇਂਗੇ। ਆਹ ਦੇਖੋ ਬਾਈ ਜੀ, ਇਹ ਲੋਕ ਲੋਕਾਂ ਨੂੰ ਕਿਵੇਂ ਕਿਵੇਂ ਗਲਤ ਰਾਹਾਂ 'ਚ ਪਾਉਂਦੇ ਆ, ਕਿਵੇਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਤੋਂ ਪੈਸੇ ਲੁੱਟਦੇ ਆ। ਨਹੀਂ, ਹੁਣ ਤੁਸੀਂ ਇਹ ਦੱਸੋ ਵੀ ਲੋਕਾਂ ਦੇ ਫਾਇਦੇ ਕਰਦੇ ਹੋ?
ਬਹੁਤ ਫਾਇਦੇ ਕੀਤੇ ਨੇ।
ਕੀ ਫਾਇਦੇ ਕੀਤੇ, ਕੀ ਫਾਇਦੇ ਕੀਤੇ ਲੋਕਾਂ ਦੇ?
ਉਹ ਬੱਚਿਆਂ ਨੂੰ ਬੱਚਾ ਦਿੱਤਾ।
ਅੱਛਾ, ਬੱਚਾ ਤੁਸੀਂ ਦਿੰਦੇ ਹੋ?
ਹਾਂ ਬੱਚੇ।
ਅੱਛਾ।
ਜਿੰਨਾ ਦੀ ਆ ਕੁੱਖਾਂ ਹਰੀਆਂ ਨਹੀਂ ਹੁੰਦੀਆਂ ਸੀ, ਹਰੀਆਂ ਕਰੀਆਂ।
ਨਹੀਂ, ਉਹ ਤਾਂ ਫਿਰ ਜਿਹੜੇ ਹੱਕ ਕੁੱਖਾਂ ਹਰੀਆਂ ਹੁੰਦੀਆਂ, ਉਹ ਤਾਂ ਸੱਚੇ ਪਾਤਸ਼ਾਹ ਹੈ, ਕਲਗੀਧਰ ਪਾਤਸ਼ਾਹ ਹੈ, ਉਹ ਕਰਦੇ ਆ ਕਿਰਪਾ। ਤੁਸੀਂ ਕਿਰਪਾ ਕਰਨ ਵਾਲੇ ਕੌਣ ਹੋ ਬਈ? ਤੁਹਾਨੂੰ ਤਾਂ ਆਪਦੇ ਭਵਿੱਖ ਬਾਰੇ ਨਹੀਂ ਪਤਾ।
ਉਹ ਵੀ ਕਰਦੇ ਆ, ਅਸੀਂ ਵੀ ਕਰਦੇ ਆ।
ਨਹੀਂ, ਤੁਹਾਨੂੰ ਫਿਰ ਆਪਦੇ ਭਵਿੱਖ ਬਾਰੇ ਪਤਾ, ਤੁਸੀਂ ਕੀ ਕਰ ਸਕਦੇ ਹੋ?
ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਦੇਖੋ ਜੀ।
ਅਸੀਂ ਲੱਖਾਂ ਲੋਕ ਨੌਕਰੀਆਂ ਤੇ ਲਾਏ ਬੱਚੇ।
ਅੱਛਾ, ਆਪ ਫਿਰ ਆਪ ਕਿਉਂ ਮੰਗਦੇ ਫਿਰਦੇ ਹੋ? ਆਪ ਕਿਉਂ ਪ੍ਰਮੋਸ਼ਨਾਂ ਕਰਦੇ ਹੋ? ਆਪ ਕਿਉਂ ਐਡਾਂ ਲਵਾਉਂਦੇ ਹੋ ਵੀ ਸਾਡੇ ਕੋਲੇ ਆਓ, ਸਾਡੇ ਕੋਲੇ ਜੋਤਿਸ਼ ਵਿੱਦਿਆ ਹੈ, ਸਾਡੇ ਕੋਲੇ ਕਾਲਾ ਇਲਮ ਹੈ, ਅਸੀਂ ਕੀਤਾ ਕਰਾਇਆ ਕਰਦੇ ਹਾਂ, ਅਸੀਂ ਕਿਸੇ ਦੇ ਸੌਕਣ ਸੌਕਣ ਤੋਂ ਸ਼ਿਕਾਰ ਹੈ।
ਨਹੀਂ,
ਕਿਉਂ ਐਡਾਂ ਲਾਉਂਦੇ ਹੋ ਬਾਈ?
ਅਸੀਂ ਉਹ ਨਹੀਂ।
ਅੱਛਾ।
ਸਾਡੇ ਤੇ ਤਾਂ ਸ਼ੁਰੂ ਤੋਂ ਬਖਸ਼ਿਸ਼ ਆ, ਬਖਸ਼ਿਸ਼ ਹੋਈ ਹੋਈ ਆ।
ਅੱਛਾ, ਕਿਹਦੀ ਬਖਸ਼ਿਸ਼ ਹੋਈ ਹੈ ਤੁਹਾਡੇ ਤੇ?
ਸਾਡੇ ਤੇ ਉਸ ਮਿਹਰ ਹੋਈ ਹੋਈ ਆ।
ਅੱਛਾ।
ਹਾਂ, ਲੋਕ ਤਾਂ ਸਾਡੇ ਕੋਲੇ ਚੱਲ ਕੇ ਆਉਂਦੇ ਨੇ।
ਅਸੀਂ ਤਾਂ ਮੰਨਦੇ ਨਹੀਂ, ਅਸੀਂ ਪੱਤਰਕਾਰ ਤਾਂ ਮੰਨਦੇ ਨਹੀਂ ਤੁਹਾਨੂੰ ਵੀ ਤੁਸੀਂ ਇਹ ਬੰਦੇ ਹੋ।
ਤੁਸੀਂ ਭਾਵੇਂ ਸਾਡੇ ਕੋਲੇ ਨਾ ਆਓ, ਪਰ ਲੋਕਾਂ ਦੀ ਦੇਖੀ ਇਕੱਠਾਂ ਦਾ ਇਕੱਠ ਹੋ ਜਾਂਦੀ ਆ, ਹੁਣ ਦੇਖੀ ਭੀੜ ਹੁੰਦੀ।
ਅੱਛਾ, ਆਹ ਦੇਖੋ ਬਾਈ ਜੀ, ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ।
ਹਾਂ।
ਇਹ ਜਿਹੜਾ ਸਾਹਮਣੇ ਬੈਠਾ ਹੈ, ਕਹਿੰਦਾ ਮੇਰੇ 'ਚ ਸਾਰਾ ਕੁਝ ਆਉਂਦਾ ਹੈ, ਮੈਂ ਲੋਕਾਂ ਨੂੰ ਆਉਣ ਵਾਲੇ ਸਮੇਂ ਬਾਰੇ, ਕਿਸੇ ਨੂੰ ਲੱਕੀ ਡਰਾ ਬਾਰੇ, ਅਮੀਰ ਗਰੀਬ ਨੂੰ ਅਮੀਰ ਬਣਾ ਦੂੰਗਾ, ਜਿਹੜਾ ਅਮੀਰ ਬੰਦਾ ਮੇਰੇ ਨੂੰ ਤੰਗ ਪਰੇਸ਼ਾਨ ਕਰੂ, ਮੇਰਾ ਮਜ਼ਾਕ ਉਡਾਊ, ਉਹਨੂੰ ਮੈਂ ਗਰੀਬ ਬਣਾ ਦੂੰਗਾ। ਇਹ ਸਭ ਕਹਿਣ ਦੀਆਂ ਗੱਲਾਂ ਬਾਈ ਜੀ, ਮੈਂ ਨਹੀਂ ਮੰਨਦਾ ਵੀ ਇਹ ਚੀਜ਼ਾਂ ਸੱਚ ਹੈ।
ਨਹੀਂ, ਕਹਿਣ ਦੀਆਂ ਗੱਲਾਂ ਕੋਈ ਨਹੀਂ।
ਅੱਛਾ।
ਜਿਹੜੇ ਲੱਖਾਂ ਲੋਕ ਸਾਡੇ ਮੇਰੇ ਕੋਲ ਆਉਂਦੇ ਨੇ, ਕੱਲੇ ਕੱਲੇ ਦਾ ਭਲਾ ਹੋਇਆ।
ਅੱਛਾ।
ਹਾਂ।
ਤੁਹਾਡੇ ਮੈਂ ਇਹ ਵੀ ਸੁਣਿਆ ਵੀ ਸੁਣਨ ਦੇ ਵਿੱਚ ਵੀ ਆਇਆ ਸੀ ਤੁਹਾਡਾ ਐਕਸੀਡੈਂਟ ਹੋ ਗਿਆ ਸੀ ਪਿੱਛੇ ਜੇ।
ਇਹਦਾ ਹੁੰਦਾ ਰਹਿੰਦਾ, ਇਹਦਾ ਕਿਸਮਤ ਆ, ਇਹਦਾ ਕਿਸੇ ਨਾਲ ਵੀ ਹੋ ਸਕਦਾ।
ਤੁਹਾਡੀ ਗੱਡੀ ਬਿਲਕੁਲ ਖਰਾਬ ਹੋ ਗਈ, ਖਤਮ ਹੋ ਗਈ ਸੀਗੀ, ਹੋਈ ਹੈ, ਸੱਚ ਹੈ ਇਹ?
ਹਾਂ, ਹੋਈ ਸੀ।
ਤੁਹਾਡੇ ਪਿਓ ਦਾ ਬਹੁਤ ਭੈੜਾ ਐਕਸੀਡੈਂਟ ਹੋਇਆ, ਐਕਸੀਡੈਂਟ 'ਚ ਮਰਿਆ, ਤੁਹਾਡੀ ਮਾਂ ਬਹੁਤ ਬੁਰੀ ਤਰ੍ਹਾਂ ਮੰਜੇ ਤੇ ਪੈ ਕੇ ਮਰੀ ਹੈ।
ਦੇਖ, ਇਹਦਾ ਕਿਸਮਤ ਆ, ਕਿਸੇ ਨਾਲ ਕੁਝ ਵੀ ਹੋ ਸਕਦਾ।
ਤੇ ਫਿਰ ਤੁਸੀਂ ਲੋਕਾਂ ਦੀ ਕਿਸਮਤ ਕਿਵੇਂ ਬਾਈ ਕਰ ਸਕਦੇ ਹੋ ਲੋਕਾਂ ਨੂੰ?
ਉਹ ਕਹਿੰਦੇ ਨਹੀਂ ਹੁੰਦੇ ਕੋਈ ਵੀ, ਜਿਵੇਂ ਹੁਣ ਮਿਸਤਰੀ ਤੇਲ ਵਾਲਾ ਆਪਦਾ ਘਰ ਆਪ ਨਹੀਂ ਬਣਾ ਸਕਦਾ, ਉਹੀ ਕੰਮ ਸਾਡਾ ਵੀ, ਅਸੀਂ ਆਪਦਾ ਭਲਾ ਨਹੀਂ ਕਰ ਸਕਦੇ, ਅਸੀਂ ਲੋਕਾਂ ਦਾ ਭਲਾ ਕਰਦੇ ਆ।
ਅੱਛਾ, ਕੀ ਭਲੇ ਵਾਲੀ ਗੱਲ ਹੈ ਯਾਰ?
ਹਾਂ।
ਲੋਕਾਂ ਤੋਂ ਤੁਸੀਂ ਕਿੰਨੇ ਕਿੰਨੇ ਪੈਸੇ ਲੈ ਜਾਂਦੇ ਹੋ? ਕਿੰਨੇ ਪੈਸੇ 'ਚ ਭਲਾ ਕਰਦੇ ਹੋ ਕਿ ਫ੍ਰੀ ਕਰਦੇ ਹੋ?
ਅਸੀਂ ਲੋਕਾਂ ਤੋਂ 50-50 ਹਜ਼ਾਰ ਲੈਂਦੇ ਆ।
ਤੇ 50-50 ਹਜ਼ਾਰ ਰੁਪਇਆ ਤੁਹਾਨੂੰ ਜਿਹੜਾ ਪਾਗਲ ਬੰਦਾ ਉਹ ਦਿੰਦਾ ਹੈ, ਤੇ ਪਾਗਲ ਹੀ ਹੈ ਯਾਰ ਉਹ।
ਅਸੀਂ ਉਹਨਾਂ ਦਾ ਜੇ ਭਲਾ ਕਰਦੇ ਆ, ਲੋਕ ਤਾਂ ਪੈਸਾ ਲਾਉਂਦੇ ਨੇ ਸਾਡੇ ਤੇ।
ਉਹ ਬਾਈ, ਤੁਸੀਂ ਬੇਵਕੂਫ ਨਾ ਬਣਾਓ ਲੋਕਾਂ ਨੂੰ, ਠੀਕ ਹੈ? ਇਹ ਜਿਹੜੀਆਂ ਅੰਧ ਵਿਸ਼ਵਾਸ ਦੇ ਵਿੱਚ ਲੋਕ, ਅਨਪੜ੍ਹ ਲੋਕ ਵੜੇ ਹੋਏ ਹੈ, ਉਹ ਤੁਹਾਨੂੰ ਪੈਸੇ ਵੀ ਦੇ ਰਹੇ ਹੈ। ਲੋਕ ਆਪਣੀਆਂ ਮੱਝਾਂ ਵੇਚ ਕੇ, ਝੋਟੀਆਂ ਦੇ ਵੇਚ ਕੇ, ਗਰੀਬ ਬੱਕਰੀਆਂ ਵੇਚ ਕੇ, ਘਰ ਵੇਚ ਕੇ ਤੁਹਾਨੂੰ ਪੈਸੇ ਲਾ ਰਹੇ ਹੈ। ਤੁਹਾਨੂੰ ਖਾਣ ਸੁਰ ਵਧੀਆ ਵਧੀਆ ਖਾਣ ਬਣਿਆ ਹੋਇਆ, ਠੀਕ ਹੈ? ਤੇ ਜੇ ਤੁਹਾਨੂੰ ਇੰਨੀ ਸ਼ਕਤੀ ਹੈ ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਮੇਰੀ ਜੇਬ ਦੇ ਵਿੱਚ ਪੈਸੇ ਕਿੰਨੇ ਆ, ਮੈਂ ਤੁਹਾਨੂੰ ਮੰਨ ਜੂੰਗਾ। ਵੀ ਦੱਸੋ ਮੇਰੀ ਜੇਬ 'ਚ ਕਿੰਨੇ ਪੈਸੇ ਹੈ, ਮੇਰੇ ਗੂਗਲ ਪੇ 'ਚ ਕਿੰਨੇ ਪੈਸੇ ਹੈ?
ਇਹ ਲੈ ਮੇਰੇ ਗੱਲ ਆ ਨਾ, ਤੇ ਕੁਛ ਵੀ ਆ, ਤੇਰੇ ਜੇਬ 'ਚ ਪੈਸੇ ਹੈਗੇ ਨੇ, ਨਾਲੇ ਤੇਰੇ ਗੂਗਲ ਪੇ 'ਚ ਵੀ।
ਅੰਦਾਜ਼ਾ ਜਿਹਾ ਮੇਰੀ ਜੇਬ 'ਚ ਕਿੰਨੇ ਪੈਸੇ ਹੈ, ਅੰਦਾਜ਼ਾ ਜਿਹਾ ਕਿੰਨੇ ਹੋਣਗੇ?
ਤੇਰੀ ਜੇਬ 'ਚ 50,000 ਆ।
50,000 ਰੁਪਈਆ?
ਹਾਂ।
ਪੱਕੀ ਗੱਲ ਹੈ? ਲਓ ਜੀ, ਬਾਬਾ ਜੀ ਦੀ ਗੱਲ ਹੋ ਗਈ ਸੱਚੀ ਬਾਈ, ਮੈਂ ਤਾਂ ਬਾਬਾ ਜੀ ਨੂੰ ਅੱਜ ਤੋਂ ਬਾਅਦ ਮੰਨਿਆ ਕਰੂੰਗਾ।
ਹਾਂ।
ਸੱਤ ਵਚਨ ਬਾਬਾ ਜੀ, ਧੰਨਵਾਦ ਤੁਹਾਡਾ ਜੀ। ਤੁਸੀਂ ਮੈਨੂੰ
ਇਹ 50,000 ਤੂੰ ਬੈਂਕ 'ਚੋਂ ਕਢਾ ਕੇ ਲਿਆਇਆ।
50 ਮੇਰੀ ਬੈਂਕ ਦੇ ਵਿੱਚ ਕੀ, ਸਾਡੇ ਪੂਰੇ ਪਰਿਵਾਰ ਕੋਲੇ 50,000 ਰਹਿਣੀ। ਲਓ ਜੀ, ਇਹ ਕਹਿੰਦਾ ਮੈਂ ਤੇਰੀ ਜੇਬ 'ਚ ਦੱਸ ਦੂੰਗਾ ਵੀ 50,000 ਕਿੰਨੇ ਪੈਸੇ ਹੈ। ਮੇਰੀ ਜੇਬ ਦੇ ਵਿੱਚ ਸਾਰੇ 10 ਰੁਪਏ ਇੱਕ, 20 ਰੁਪਏ ਇੱਕ ਤੇ 7 ਰੁਪਏ ਇੱਕ ਹੈ ਜੀ। ਹੈਂ, ਇੰਨੇ ਕੁ ਮੇਰੀ ਜੇਬ ਦੇ ਵਿੱਚ ਪੈਸੇ, ਤੇ ਇਹ ਬੰਦੇ ਐਵੇਂ ਹੀ ਬੁੱਧੂ ਬਣਾਈ ਜਾਂਦੇ ਲੋਕਾਂ ਨੂੰ, ਚਾਰੀ ਜਾਂਦੇ ਆ। ਠੀਕ ਹੈ, ਆਹ ਰੱਖ ਕੇ ਵੱਡੇ ਵੱਡੇ ਵਾਲ।
ਗੱਲ ਸੁਣ ਲਾ ਤੂੰ ਮੇਰੀ।
ਇੱਕ ਮਿੰਟ ਬਾਬਾ, ਇੱਕ ਮਿੰਟ ਖੜ੍ਹ ਜਾ, ਅਸੀਂ ਤੇਰੀਆਂ ਸੁਣੀ ਜਾਂਦੇ ਆ। ਲਾ ਕੇ ਜੀ ਲੀਟਰ 2 ਲੀਟਰ ਸਰੋਂ ਦੇ ਵਾਲਾਂ ਨੂੰ ਤੇਲ ਵੱਡੇ ਵੱਡੇ ਕਰਕੇ ਲੋਕਾਂ ਨੂੰ ਕਿਵੇਂ ਲੁੱਟੀ ਜਾਂਦੇ ਆ। ਪਖੰਡ ਹੈ ਇਹਨਾਂ ਕੋਲੇ, ਠੀਕ ਹੈ। ਇਹ ਪਖੰਡਾਂ ਤੋਂ ਬਚਣਾ ਆਪਾਂ, ਠੀਕ ਹੈ। ਬਾਬਾ, ਦੋ ਗੱਲਾਂ ਪੁੱਛੀਆਂ, ਦੋਨੇ ਗੱਲਾਂ ਤੂੰ ਗਲਤ ਦੱਸਤੀਆਂ। ਇੱਕ ਤਾਂ ਗੱਲ ਹੋਰ ਦੱਸ ਦੇ, ਤੂੰ ਮੰਨੇਗਾ? ਇਹ ਜਿਹੜੀ ਜਿਹੜੀ ਤੇਰੇ 'ਚ ਚੀਜ਼ ਆਉਂਦੀ ਹੈ, ਕੌਣ ਹੈ ਇਹ?
ਹਾਂ।
ਕਿਹੜੀ ਚੀਜ਼ ਹੈ ਜਿਹੜੀ ਤੈਨੂੰ ਦੱਸਦੀ ਹੈ?
ਜਿਹੜੀ ਚੀਜ਼ ਸਾਡੇ 'ਚ ਖੇਡਦੀ ਆ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਹੂੰ। ਚੱਲ
ਇਹ ਭਲਾ ਕਰਨ ਲਈ ਆਈ ਆ ਲੋਕਾਂ ਦਾ।
ਤੂੰ 50,000 ਰੁਪਏ ਲੈਣਾ ਹੈ, ਮੈਂ ਤੈਨੂੰ 50,000 ਦਾ 5 ਲੱਖ ਦੇਊਂਗਾ।
ਹਾਂ।
ਇੱਕ ਗੱਲ ਦਾ ਜਵਾਬ ਦੇ ਦੀ ਮੇਰੀ ਦਾ।
ਹਾਂ। ਹਾਂ।
ਦੇਗਾ?
ਹਾਂ।
ਪੱਕੀ ਗੱਲ ਹੈ?
ਹਾਂ।
ਮੈਂ ਤੇਰੇ ਪੈਰ ਧੋ ਧੋ ਪੀਊਂਗਾ। ਮੈਂ ਤੈਨੂੰ 50,000 ਦਾ 5 ਲੱਖ ਦੇਊਂਗਾ। ਮੈਂ ਤੇਰੀ ਸਾਰੀ ਜ਼ਿੰਦਗੀ ਸੇਵਾ ਕਰੂੰਗਾ, ਸਾਰੀ ਜ਼ਿੰਦਗੀ ਮੈਂ ਤੇਰੇ ਪੈਰ ਧੋਊਂ, ਸਾਰੀ ਜ਼ਿੰਦਗੀ ਮੈਂ ਤੇਰਾ ਨੌਕਰ ਬਣ ਕੇ ਰਹੂੰਗਾ।
ਹਾਂ।
ਤੇਰੀਆਂ ਮੈਂ ਜੁੱਤੀਆਂ ਲੁਕੋਈਆਂ, ਤੇਰੇ ਚੱਪਲਾਂ ਲੁਕੋਈਆਂ, ਦੱਸ ਕਿੱਥੇ ਹੈ? ਮੰਨ ਜੂ।
ਸਾਡਾ ਕੰਮ ਇਹ ਨਹੀਂ ਵੀ ਅਸੀਂ ਤੇਰੀਆਂ ਚੱਪਲਾਂ ਤੇ ਨਿਗਾਹ ਮਾਰੀਏ।
ਤੇਰੀਆਂ ਚੱਪਲਾਂ ਲੁਕੋਈਆਂ, ਤੂੰ ਦੱਸ ਚੱਪਲਾਂ ਤੇਰੀਆਂ ਲੁਕੋਈਆਂ ਕਿੱਥੇ ਹੈ?
ਸਾਡਾ ਕੰਮ ਇਹ ਨਹੀਂ ਕਿ ਅਸੀਂ ਚੱਪਲਾਂ ਦੀ ਨਿਗਾਹ ਮਾਰੀ ਚੱਲੀਏ। ਸਾਡਾ ਕੰਮ ਤਾਂ ਸਿਰਫ ਲੋਕਾਂ ਦੇ ਭਲੇ ਕਰਨਾ।
ਅੱਛਾ, ਲੋਕਾਂ ਦੇ ਭਲੇ ਕਰਦਾ ਤੂੰ, ਬਹੁਤ ਵਧੀਆ ਗੱਲ ਹੈ, ਲੋਕਾਂ ਦੇ ਭਲੇ ਕਰਦਾ ਹੈ, ਠੀਕ ਹੈ।
ਹਾਂ। ਹਾਂ।
ਤੇ ਮੈਨੂੰ ਇਹ ਦੱਸ, ਲੋਕਾਂ ਦੇ ਭਲੇ ਕੀ ਕੀ ਕਰਦੇ ਆ? ਜੇ ਕਿਸੇ ਨੂੰ ਕੋਈ ਬਿਮਾਰੀ ਠਮਾਰੀ ਹੈ, ਠੀਕ ਕਰ ਦਿੰਦੇ ਹੋ?
ਹਾਂ।
ਪੱਕੀ ਗੱਲ ਹੈ?
ਹਾਂ।
ਗਰੰਟੀ ਹੈ?
ਹਾਂ।
ਲਿਖ ਕੇ ਦਿੰਦੇ ਹੋ?
ਹਾਂ, ਲਿਖ ਕੇ ਦਿੰਦੇ ਆ।
ਠੀਕ ਹੈ।
ਸਟਾਮ ਤੇ ਲਿਖ ਕੇ ਦਵਾਂਗੇ, ਜੇ ਨਾ ਭਲਾ ਹੋਇਆ।
ਮੇਰੇ ਗੋਡੇ ਦੁਖਦੇ, ਮੇਰੇ ਗੋਡੇ ਨਹੀਂ ਠੀਕ ਹੋ ਰਹੇ, 6 ਮਹੀਨੇ ਹੋ ਗਏ। ਦੱਸੋ, ਕਰੋ ਠੀਕ। ਮੈਂ ਤੁਹਾਨੂੰ 50,000 ਦਾ ਲੱਖ ਰੁਪਏ ਦੇ ਕੇ ਜਾਊਂਗਾ ਇਸ ਟਾਈਮ।
ਦੇਖ, ਗੱਲ ਸੁਣ ਲਾ ਬੱਚਾ, ਕਿਉਂਕਿ ਤੇਰਾ ਸਾਡੇ ਤੇ ਯਕੀਨ ਨਹੀਂ ਹੈਗਾ, ਤੇਰਾ ਸਾਡੇ ਤੋਂ ਕੋਈ ਭਲਾ ਨਹੀਂ ਹੋ ਸਕਦਾ।
ਅੱਛਾ, ਇਹ ਬਾਈ ਜੀ ਜਿਹੜੇ ਪੰਜਾਬ ਦੇ ਹਾਲਾਤ ਹੋ ਗਏ, ਅੰਧ ਵਿਸ਼ਵਾਸ ਹੋ ਗਏ, ਇਹਨਾਂ ਤੋਂ ਬਚੋ।
ਹਾਂ।
ਇਹ ਦੇਖੇ ਜਿਹੜੇ ਬੈਠੇ ਹੋਏ ਡੇਰੇ ਲਾ ਕੇ ਬੈਠੇ ਆ, ਇਹਨਾਂ ਕੋਲੇ ਡੱਕਾ ਨਹੀਂ, ਕੱਖ ਨਹੀਂ, ਠੀਕ ਹੈ। ਇਹ ਬੁਲਾ ਕੇ ਆਪਣੀਆਂ ਧੀਆਂ ਭੈਣਾਂ ਨੂੰ, ਉਹਨਾਂ ਦੀਆਂ ਇੱਜ਼ਤਾਂ ਲੁੱਟਦੇ ਆ, ਉਹਨਾਂ ਨਾਲ ਗਲਤ ਕੰਮ ਕਰਦੇ ਆ। ਸੋ ਇਹ ਬੰਦਾ ਜਿਹੜਾ ਕਹਿੰਦਾ ਵੀ ਮੇਰੇ 'ਚ ਬਾਬੇ ਦੀ ਪੌਣ ਆਉਂਦੀ ਹੈ, ਮੈਂ ਲੋਕਾਂ ਦਾ ਫਾਇਦਾ ਭਲਾ ਕਰਦਾ, ਇਹ ਬੰਦਾ ਤੋਂ ਤਿੰਨ ਸਵਾਲ ਪੁੱਛੇ ਸੀ ਮੈਂ ਵੀ ਮੇਰੀ ਜੇਬ 'ਚ ਪੈਸੇ ਕਿੰਨੇ ਆ, ਉਹ ਨਹੀਂ ਦੱਸ ਸਕਿਆ। ਮੈਂ ਇਹਦੀਆਂ ਚੱਪਲਾਂ ਲੁਕੋਈਆਂ ਸੀ, ਉਹ ਨਹੀਂ ਦੱਸ ਸਕਿਆ।
ਮੈਂ ਤੈਨੂੰ ਪਹਿਲਾਂ ਕਿਹਾ ਕਿ ਬੱਚਾ, ਤੂੰ ਮੇਰੇ ਤੋਂ ਜੋ ਪੁੱਛ ਰਿਹਾ, ਕਿਉਂਕਿ ਤੇਰਾ ਮੇਰੇ ਤੇ ਵਿਸ਼ਵਾਸ ਨਹੀਂ, ਤੇਰਾ ਕੋਈ ਮੇਰੇ ਤੋਂ ਭਲਾ ਨਹੀਂ ਹੋ ਸਕਦਾ।
ਬਾਈ ਜੀ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਜਿਹੜੇ ਅੰਧ ਵਿਸ਼ਵਾਸ ਲੋਕ ਇਹਨਾਂ ਬਾਬਿਆਂ ਤੇ ਆਪਦਾ ਉਹ ਕਰਦੇ ਆ, ਵਿਸ਼ਵਾਸ ਕਰਦੇ ਆ, ਇਹਨਾਂ ਨੂੰ ਮੰਨਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਮਗਰ ਨਾ ਲੱਗੋ, ਠੀਕ ਹੈ। ਇਹ ਤਾਂ ਲੋਕਾਂ ਨੂੰ ਆਪਦੀਆਂ ਗੱਲਾਂ 'ਚ ਲਿਆ ਕੇ, ਆਪਦੇ ਜਾਲ ਦੇ ਵਿੱਚ ਫਸਾ ਕੇ ਉਹਨਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਫਸਾਉਂਦੇ ਆ ਤੇ ਬੁਰੀ ਤਰ੍ਹਾਂ ਉਹਨਾਂ ਤੋਂ ਪੈਸਾ ਲੁੱਟਦੇ ਆ। ਸੋ ਇਹਨਾਂ ਦਾ ਜਿਹੜਾ ਕਾਲਾ ਚਿਹਰਾ ਸੀਗਾ, ਇਹਨਾਂ ਦੇ ਚਿਹਰੇ ਤੇ ਆਪਣਾ ਕੱਪੜੇ ਵਿੱਚ ਚਿਹਰਾ ਸੀਗਾ ਕਿ ਨਕਾਬ ਸੀ ਚਿਹਰੇ ਤੇ ਚੜ੍ਹਿਆ ਹੋਇਆ, ਉਹ ਲੋਕਾਂ ਸਾਹਮਣੇ ਲਿਆਉਣਾ ਸੀ, ਉਹ ਲਿਆਂਦਾ ਸੀ।
ਤੇਰੇ ਕਹਿਣ ਨਾਲ ਮੇਰਾ ਕੁਛ ਨਹੀਂ ਹੋ ਸਕਦਾ।
ਇਹ ਬਾਈ ਇੱਕ ਬੋਲ ਨਾ, ਇੱਕ ਮਿੰਟ ਚੁੱਪ ਕਰ ਜਾ। ਓ ਯਾਰ, ਲੋੜ ਹੀ ਨਹੀਂ ਸਾਨੂੰ ਤੇਰੀ। ਇਹ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਜਿਹੜੇ ਲੋਕ ਇਹਨਾਂ ਦੇ ਮਗਰ ਲੱਗਦੇ ਆ ਸਿਆਣਿਆਂ ਸੱਪਿਆਂ ਦੇ, ਡੱਕਾ ਨਹੀਂ, ਇਹ ਕਿਸੇ ਦਾ ਫਾਇਦਾ ਤਾਂ ਕੀ ਕਰਨਗੇ, ਇਹ ਇੰਨੇ ਇੰਨੇ ਵਾਲੇ ਆ, ਤਾਂ ਇਹ ਇਹਨਾਂ ਨੂੰ ਖਬਰਾਂ ਕਿਉਂ ਲਵਾਉਂਦੇ ਆ? ਤੁਸੀਂ ਖਬਰਾਂ ਕਿਉਂ ਲਵਾਉਂਦੇ ਹੋ ਵੀ ਸਾਡੇ ਕੋਲੇ ਆਓ, ਅਸੀਂ ਸਾਡੇ ਤੇ ਐਂ ਕਰ ਦਾਂਗੇ, ਬੱਚਾ ਆਊ ਸਾਡੇ ਕੋਲੋਂ, ਘਰ ਦਾ ਉਹ ਕਰਾਓ ਪਾਓ। ਜੇ ਤੁਹਾਡੇ 'ਚ ਇੰਨੀ ਸ਼ਕਤੀ ਹੈ, ਫਿਰ ਤੁਸੀਂ ਖਬਰਾਂ ਕਿਉਂ ਲਵਾਉਂਦੇ ਹੋ? ਖਬਰਾਂ ਲਾਉਣ ਦੀ ਲੋੜ ਹੀ ਨਹੀਂ।
ਗੱਲ ਸੁਣ ਲਾ ਬੱਚਾ, ਅਸੀਂ ਜੋ ਵੀ ਕੰਮ ਕਰੀਏ ਸਾਡੀ ਮਰਜ਼ੀ, ਤੈਨੂੰ ਕੀ ਚੱਕਰ ਹੈ ਇਹ ਚੀਜ਼ਾਂ ਦਾ?
ਅਸੀਂ ਤੁਹਾਡਾ ਵਿਰੋਧ ਕਰਾਂਗੇ, ਅਸੀਂ ਤੁਹਾਡਾ ਵਿਰੋਧ ਕਰਾਂਗੇ, ਤੁਹਾਨੂੰ ਪੰਜਾਬ ਦੇ ਵਿੱਚੋਂ ਪੂਰੀ
ਬੱਚਾ, ਤੂੰ ਸਾਡੇ ਨਾਲ ਪੰਗਾ ਨਾ ਲੈ।
ਤੂੰ ਯਾਰ ਪੰਗਾ ਕੀ ਕਰ ਦੇਗਾ?
ਤੈਨੂੰ ਅਸੀਂ ਉਰੇ ਤਬਾਹ ਕਰ ਦਈਏ।
ਤੂੰ ਕੀ ਕਰ ਦੇਗਾ?
ਅਸੀਂ ਤਬਾਹ ਕਰ ਦਾਂਗੇ।
ਤੂੰ ਤਬਾਹ ਕਰ ਦੀਂ।
ਹਾਂ।
ਤੂੰ ਤਬਾਹ ਕਰ ਦੀਂ। ਆਹ ਬੰਦਾ ਬਾਈ ਕਹਿੰਦਾ ਮੈਂ ਤੁਹਾਨੂੰ ਤਬਾਹ ਕਰ ਦੂੰਗਾ। ਇਹ ਤਬਾਹ ਕਰਨ ਦੇ ਦਬਕੇ ਦੇ ਰਿਹਾ, ਇਹ ਦਬਕੇ ਬਾਈ ਕਿਸੇ ਨੂੰ ਹੋਰ ਦੇਈਂ। ਅਸੀਂ ਨਾ ਤਾਂ ਤੁਹਾਡੇ ਸਿਆਣੇ ਸੱਪਿਆਂ ਤੋਂ, ਕਮਲਿਆਂ ਤੋਂ ਡਰਨ ਵਾਲੇ ਬੰਦੇ ਆ। ਤੁਸੀਂ ਸਾਨੂੰ ਡੱਕਾ ਨਹੀਂ ਕਰ ਸਕਦੇ। ਤੁਹਾਡੇ ਵਰਗੇ ਬੰਦੇ ਪਤਾ ਨਹੀਂ ਕਿੰਨੇ ਕੁ ਦੇਖੇ ਅਸੀਂ, ਠੀਕ ਹੈ ਬਾਈ। ਪੰਜਾਬ ਦੇ ਜਿੰਨੇ ਵੀ ਵੀਰ ਆ, ਉਹਨਾਂ ਨੂੰ ਵੀਡੀਓ ਨੂੰ ਬੇਨਤੀ ਹੈ, ਵੱਧ ਤੋਂ ਵੱਧ ਚੱਕ ਦੋ ਫੱਟੇ ਤੇ ਇਹਨਾਂ ਗੰਦਾਂ ਨੂੰ ਪੰਜਾਬ ਚੋਂ ਕੱਢਣਾ। ਇਹਨਾਂ ਬੰਦਿਆਂ ਨੇ ਬਾਈ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ ਹੈ। ਦਾੜ੍ਹੀਆਂ ਰੱਖ ਕੇ, ਕੰਨਾਂ 'ਚ ਮੁੰਦਰਾਂ ਪਾ ਕੇ, ਗਲਾਂ 'ਚ ਮਾਲਾ ਪਾ ਕੇ, ਵੱਡੇ ਵੱਡੇ ਬਾਲ ਰੱਖ ਕੇ, ਨੀਲੇ ਪੀਲੇ ਰੰਗ ਦੇ ਕੜੇ ਪਾ ਕੇ ਲੋਕਾਂ ਨੂੰ ਕਿਵੇਂ ਗੁੰਮਰਾਹ ਕਰਦੇ ਆ, ਠੀਕ ਹੈ। ਇਹ ਜਿਹੜਾ ਅਸੀਂ ਸੱਚ ਦਿਖਾਇਆ ਹੈ, ਇਹ ਬੰਦੇ ਕੋਲੋਂ ਅਸੀਂ ਚਾਰ ਪੰਜ ਸਵਾਲ ਪੁੱਛੇ ਸੀ, ਇਹ ਡੱਕਾ ਨਹੀਂ ਦੱਸ ਸਕਿਆ, ਠੀਕ ਹੈ। ਰੌਲਾ ਪਾ ਛੱਡਦਾ ਹੈ, ਸਿਰ ਹਿਲਾ ਛੱਡਦਾ ਹੈ। ਤੇ ਆਹ ਦੇਖੋ, ਹੁਣ ਵੀ ਤੁਸੀਂ ਦੇਖੋ ਕਿਵੇਂ ਸਿਰ ਹਿਲਾ ਰਿਹਾ ਜੀ, ਠੀਕ ਹੈ। ਮੈਨੂੰ ਲੱਗਦਾ ਇਹ 'ਚ ਪੌਣ ਪੂਣ ਆਈ। ਆਹ ਦੇਖੋ ਜੀ, ਇਹ ਕਹਿੰਦਾ ਮੇਰੇ 'ਚ ਪੌਣ ਆਉਂਦੀ ਹੈ, ਮੈਨੂੰ ਤਾਂ ਲੱਗਦਾ ਨਹੀਂ ਇਹ 'ਚ ਪੌਣ।
ਜੇ ਤੈਨੂੰ ਮੇਰੇ ਤੇ ਯਕੀਨ ਨਹੀਂ, ਫਿਰ ਤੈਨੂੰ ਕਿਵੇਂ ਪਤਾ ਕਿ ਸਾਡੇ 'ਚ ਪੌਣ ਆਉਂਦੀ ਹੈ?
ਉਹ ਬਾਈ ਦੇਖੋ, ਤੁਸੀਂ ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ, ਝੂਠ ਨਾ ਬੋਲੋ, ਠੀਕ ਹੈ ਨਾ? ਆਹ ਦੇਖੋ ਬਾਈ, ਸ਼ਰੇਆਮ ਇਹ ਬੰਦਾ, ਆਹ ਦੇਖਦੇ ਤੁਸੀਂ ਦੇਖ ਰਹੇ ਹੋ, ਠੀਕ ਹੈ ਜੀ। ਤੇ ਇਹ ਬੰਦਾ ਬਾਈ ਜਾਣਬੁੱਝ ਕੇ ਇਹ ਬਾਲ ਰੱਖ ਕੇ ਨੇ ਪਹਿਰਾਵਾ ਕੀਤਾ ਹੋਇਆ ਹੈ।
ਤੇ ਅਸੀਂ ਇਹ ਬੰਦੇ ਬਾਰੇ ਪਤਾ ਵੀ ਕਰ ਲਿਆ, ਦਿਹਾੜੀ ਵਾਲਾ ਬੰਦਾ ਸੀ, ਬਿਮਾਰ ਰਹਿੰਦਾ ਸੀਗਾ ਤੇ ਇਹਨੂੰ ਸਾਹ ਦੀ ਪ੍ਰੋਬਲਮ ਸੀ, ਦਿਹਾੜੀ ਤੋਂ ਹੁੰਦੀ ਨਹੀਂ ਸੀ। ਆਖਰ ਤੇ ਇਹਨੇ ਬਈ ਇਹ ਕੰਮ ਤੋਰ ਲਿਆ। ਠੀਕ ਹੈ, ਲੋਕਾਂ ਨੂੰ ਕਿਵੇਂ ਬੁੱਧੂ ਬਣਾਉਂਦੇ ਆ, ਇਹ ਤੁਹਾਨੂੰ ਅਸੀਂ ਪੂਰੀ ਵੀਡੀਓ 'ਚ ਦੱਸਤਾ।
ਤੈਨੂੰ ਕਹਿ ਰਿਹਾ ਬੱਚਾ, ਤੂੰ ਪੰਗਾ ਨਾ ਲੈ, ਤੈਨੂੰ ਇੱਥੇ ਤਬਾਹ ਕਰ ਦੂੰ।
ਤੂੰ ਤਬਾਹ ਕਰ ਦੇ ਯਾਰ, ਕਰ ਦੇ ਤਬਾਹ ਫਿਰ, ਤਬਾਹ ਕਰ ਤੂੰ, ਜਾਦੂ ਜਾਦੂ ਮਾਰ ਮੇਰੇ ਤੇ, ਲੈ ਆ ਬੈਠਾ ਮੈਂ।
ਹਾਂ। ਲੈ, ਤੂੰ ਨਾ ਕਰ, ਤੂੰ ਮਾੜਾ ਟਾਈਮ ਆ ਗਿਆ ਤੇਰਾ।
ਕੋਈ ਨਹੀਂ, ਕੋਈ ਨਹੀਂ, ਟਾਈਮ ਟੂਮ ਦਾ ਕੋਈ ਚੱਕਰ ਨਹੀਂ ਮਾੜੇ ਦਾ। ਸੋ ਬਾਈ ਪੰਜਾਬ ਦੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਸਿੱਖ ਧਰਮ ਨੂੰ, ਭਰਾਵਾਂ ਨੂੰ, ਆਪਣੇ ਅੰਧ ਵਿਸ਼ਵਾਸ ਨੂੰ ਹਟਾਉਣਾ ਚਾਹੁੰਦੇ ਆ, ਇਹਨਾਂ ਨੂੰ ਕੱਢਣਾ ਚਾਹੁੰਦੇ ਆ, ਤਾਂ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।